ਹੈਲੋ ਐਵਰੀਵਨ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਚੱਲੇ ਹਾਂ ਜੀ ਪਿੰਡ। ਪਿੰਡ ਆਪਣੇ ਸੰਤਾਂ ਦੀ ਕੁਟੀਆ ਹੈ ਜੀ, ਉਹਦੇ ਵਿੱਚ ਬਾਬਾ ਜੀ ਦੀ ਬਰਸੀ ਹੈ ਜੀ ਤੇ ਉਹਦੇ ਵਿੱਚ ਸ਼ਾਮਲ ਹੋਣ ਲਈ ਚੱਲੇ ਆ ਜੀ। ਤੇ ਲਓ ਜੀ, ਸਭ ਤੋਂ ਪਹਿਲਾਂ ਆਪਾਂ ਸਾਡੇ ਸ਼ਹਿਰ ਦਾ ਵਿਊ ਦੇਖੋ ਜੀ। ਤੇ ਇਹ ਹੈ ਜੀ ਸਾਡਾ ਸ਼ਹਿਰ। ਆਪਾਂ ਚੱਲ ਚੱਲ ਪਏ ਖਰੜ ਤੋਂ ਜੀ। ਬਹੁਤ ਜ਼ਿਆਦਾ ਟ੍ਰੈਫਿਕ ਸੀਗੀ ਤੇ ਕਾਫੀ ਆਪਾਂ ਲੇਟ ਵੀ ਹੋ ਰਹੇ ਸੀਗੇ ਇਸ ਕਰਕੇ। ਤੇ ਲਓ ਜੀ, ਹੁਣ ਆਪਾਂ ਫਾਈਨਲੀ ਚੱਲ ਪਏ ਜੀ ਘਰ ਤੋਂ, ਕਿਉਂਕਿ ਸੰਤਾਂ ਦੀ ਬਰਸੀ ਹੁੰਦੀ ਹੈ ਜੀ, ਹਰ ਸਾਲ ਬਰਸੀ ਹੁੰਦੀ ਹੈ ਜੀ ਸੰਤਾਂ ਦੀ, ਤੇ ਉਹਦੇ ਵਿੱਚ ਸਾਡਾ ਜਾਣਾ ਜ਼ਰੂਰੀ ਹੁੰਦਾ ਹੈ ਜੀ। ਤੇ ਲਓ ਜੀ, ਆਪਾਂ ਆ ਗਏ ਇੱਧਰ ਮੇਨ ਹਾਈਵੇ ਤੇ। ਤੇ ਹੁਣ ਆਪਾਂ ਚੱਲਦੇ ਹਾਂ ਜੀ ਪਿੰਡ ਨੂੰ। ਤੇ ਪਿੰਡ ਦੇ ਵਿੱਚ ਸਾਰੀ ਸਾਰਾ ਸਾਡਾ ਪਿੰਡ ਉੱਥੇ ਆਇਆ ਹੁੰਦਾ ਹੈ ਜੀ। ਸਾਰੇ ਪਿੰਡ ਦੀਆਂ ਜਿੱਥੇ ਜਿੱਥੇ ਵਿਆਹੀਆਂ ਹੋਈਆਂ ਕੁੜੀਆਂ, ਉਹ ਵੀ ਆਉਂਦੀਆਂ ਨੇ ਜੀ, ਸਾਰੇ ਹੀ ਆਉਂਦੇ ਨੇ, ਕਿਉਂਕਿ ਸਾਡੇ ਪਿੰਡ ਦੇ ਮਹਾਂਪੁਰਖ ਤੇ ਜੀ ਉਹ ਉਹ ਸੰਤ ਸੀਗੇ ਤੇ ਸਾਡਾ ਪਿੰਡ ਉਹਨਾਂ ਦੀ ਹੀ ਵਜ੍ਹਾ ਨਾਲ ਵੱਸਦਾ ਹੈ ਜੀ। ਸਾਰੇ ਪਿੰਡ ਦੇ ਵਿੱਚ ਖੁਸ਼ਹਾਲੀ ਉਹਨਾਂ ਸੰਤਾਂ ਦੀ ਬਦੌਲਤ ਹੈ ਜੀ। ਤੇ ਲਓ ਜੀ, ਇਹ ਸਾਡੇ ਸ਼ਹਿਰ ਦੇ ਵਿੱਚ ਨਵੀਂ ਮਾਰਕੀਟ ਬਣੀ ਹੈ ਜੀ, ਬਹੁਤ ਵਧੀਆ ਮਾਰਕੀਟ ਬਣੀ ਹੈ। ਤੇ ਜਿਵੇਂ ਸਤਾਰਾਂ ਦੀ ਮਾਰਕੀਟ ਹੈ, ਉਸ ਹਿਸਾਬ ਦੀ ਇਹ ਮਾਰਕੀਟ ਹੈ ਜੀ। ਤੇ ਲਓ ਜੀ, ਆਪਾਂ ਪਹੁੰਚ ਗਏ ਜੀ ਕੁਰਾਲੀ। ਇਹ ਵੀ ਮੇਨ ਨਵਾਂ ਹਾਈਵੇ ਨਿਕਲਿਆ ਹੈ ਜੀ, ਤੇ ਆਪਣਾ ਨੀਚੇ ਨੂੰ, ਪੁਲ ਦੇ ਨੀਚੇ ਨੂੰ ਆਪਾਂ ਨਿਕਲਦੇ ਹਾਂ ਜੀ। ਤੇ ਲਓ ਜੀ, ਸਾਹਮਣੇ ਦੇਖੋ ਜੀ, ਬਹੁਤ ਵਧੀਆ ਹੀ ਸੜਕ ਬਣੀ ਹੋਈ ਹੈ ਤੇ ਬਹੁਤ ਵਧੀਆ ਇੱਥੇ ਲੋਕੇਸ਼ਨ ਹੈ, ਕਿਉਂਕਿ ਇੱਥੇ ਬਹੁਤ ਸੋਹਣੇ ਸੋਹਣੀ ਕੋਠੀਆਂ ਬਣੀਆਂ ਹੋਈਆਂ ਨੇ, ਬਹੁਤ ਸੋਹਣੇ ਸੋਹਣੇ ਘਰ ਬਣੇ ਹੋਏ ਨੇ। ਜਿਨ੍ਹਾਂ ਨੇ ਲੈਣੀ ਹੋਵੇ ਜੀ ਕਿਤੇ ਜਗ੍ਹਾ, ਜੋ ਪ੍ਰਾਪਰਟੀ ਕਿਸੇ ਨੇ ਇਨਵੈਸਟ ਕਰਨੀ ਹੋਵੇ, ਤੇ ਇਹ ਜਗ੍ਹਾ ਬੈਸਟ ਹੈ ਜੀ। ਇੱਥੋਂ ਚੰਡੀਗੜ੍ਹ ਵੀ ਨੇੜੇ ਪੈਂਦਾ, ਸਾਰਾ ਕੁਛ ਨੇੜੇ ਪੈਂਦਾ, ਇੱਧਰੋਂ ਮਾਰਕੀਟ ਵੀ ਨੇੜੇ ਪੈਂਦੀ ਹੈ। ਬਹੁਤ ਸੋਹਣੀ ਮਾਰਕੀਟ ਬਣੀ ਹੋਈ ਹੈ ਜੀ ਇਹ। ਤੇ ਲਓ ਜੀ, ਹੁਣ ਆਪਾਂ ਚੱਲਦੇ ਹਾਂ ਜੀ ਪਿੰਡ ਨੂੰ। ਤੇ ਲਓ ਜੀ, ਆਪਾਂ ਨੇ ਇਹ ਵੀ ਨਵਾਂ ਮੇਨ ਹਾਈਵੇ ਹੈ ਜੀ, ਆਪਾਂ ਉਹਦੇ ਤੇ ਹੀ ਚੱਲ ਪਏ ਜੀ। ਤੇ ਲਓ ਜੀ, ਹੁਣ ਆਪਾਂ ਪਹੁੰਚਦੇ ਹਾਂ ਜੀ ਸਿੱਧਾ ਹੀ ਕੁਟੀਆ ਦੇ ਵਿੱਚ ਸੰਤਾਂ ਦੇ। ਆਪਾਂ ਨੇ ਮਠਿਆਈ ਦਾ ਡੱਬਾ ਵੀ ਲੈ ਲਿਆ ਤੇ ਹੋਰ ਜੋ ਫਲ ਫਰੂਟ ਸਾਰਾ ਕੁਝ ਚੜ੍ਹਦਾ ਹੈ ਜੀ ਉੱਥੇ। ਬਾਬਾ ਜੀ ਦਾ ਓਟ ਆਸਰਾ ਇੰਨਾ ਕੁ ਸੀ ਸੀ ਜੀ ਕਿ ਸਾਡੇ ਪਿੰਡ 'ਚ ਕਈ ਸੰਤ ਇੱਦਾਂ ਹੋਏ ਨੇ ਤੇ ਉਹਨਾਂ ਦੀਆਂ ਉੱਥੇ ਉਹ ਵੀ ਬਣਾਈਆਂ ਹੋਈਆਂ ਨੇ ਜੀ, ਸਮਾਧੀ ਜਿਹੜੀ ਹੁੰਦੀ ਹੈ ਜੀ, ਉਸ ਉਹ ਬਣਾਈ ਹੋਈ ਹੈ। ਤੇ ਲਓ ਜੀ, ਆਪਾਂ ਪਹੁੰਚਣੇ ਵਾਲੇ ਹਾਂ ਜੀ ਕੁਟੀਆ ਦੇ ਵਿੱਚ। ਆਪਾਂ ਨੇ ਪਾਠ ਦੇ ਵਿੱਚ, ਅਰਦਾਸ ਦੇ ਵਿੱਚ ਸ਼ਾਮਲ ਹੋਣਾ ਹੈ ਜੀ। ਬਹੁਤ ਵਧੀਆ ਹੈ ਜੀ। ਤੇ ਲਓ ਜੀ, ਹੁਣ ਆਪਾਂ ਪਹੁੰਚ ਗਏ ਜੀ, ਉਹ ਸਾਹਮਣੇ ਸੰਤਾਂ ਦੀ ਕੁਟੀਆ ਹੈ ਜੀ। ਤੇ ਲਓ ਜੀ, ਹੁਣ ਆਪਾਂ ਦੇਖੋ ਸੰਗਤ ਬਹੁਤ ਸਾਰੀ ਆਈ ਹੋਈ ਹੈ ਜੀ। ਹੁਣ ਆਪਾਂ ਚੱਲ ਪਏ ਜੀ ਮੱਥਾ ਟੇਕਣ ਵਾਸਤੇ। ਮੈਂ ਤੁਹਾਨੂੰ ਆਪਣੇ ਸੰਤਾਂ ਦੇ ਦਰਸ਼ਨ ਵੀ ਕਰਵਾਉਂਗੀ ਜੀ। ਤੇ ਲਓ ਜੀ, ਇੱਧਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਰੱਖੇ ਹੋਏ ਨੇ ਜੀ। ਤੇ ਬਹੁਤ ਸਾਰਾ ਪਿੰਡ ਸੇਵਾ ਕਰਦਾ ਹੈ ਜੀ, ਸਾਡੇ ਪਿੰਡ ਦੇ ਸਾਰੇ ਹੀ ਸੇਵਾ ਕਰਦੇ ਨੇ ਇੱਥੇ। ਤੇ ਲਓ ਜੀ, ਇਹ ਨੇ ਜੀ ਬਾਬਾ ਜੀ ਜਿਹੜੇ ਸਮਾਏ ਹੋਏ ਨੇ ਜੀ ਇੱਥੇ।
ਤੇ ਇਹਨਾਂ ਸੰਤਾਂ ਦੀ ਬਦੌਲਤ ਹੈ ਜੀ ਪਿੰਡ ਦੇ ਵਿੱਚ ਪੂਰੀ ਖੁਸ਼ਹਾਲੀ, ਬਾਬਾ ਜੀ ਦਾ ਬਹੁਤ ਓਟ ਆਸਰਾ ਹੈ ਜੀ ਸਾਡੇ ਸਿਰ ਤੇ ਵੀ, ਕਿਉਂਕਿ ਕੋਈ ਵੀ ਖੁਸ਼ੀ ਦਾ ਕੰਮ ਹੋਵੇ ਸਾਨੂੰ ਇੱਥੋਂ ਸ਼ੁਰੂਆਤ ਕਰਨੀ ਪੈਂਦੀ ਹੈ ਜੀ। ਜਦੋਂ ਬੇਟੇ ਨੂੰ ਬਾਹਰ ਭੇਜਿਆ ਸੀਗਾ, ਸਭ ਤੋਂ ਪਹਿਲਾਂ ਸ਼ੁਰੂਆਤ ਆਪਾਂ ਨੇ ਇੱਥੋਂ ਹੀ ਕੀਤੀ ਸੀਗੀ ਤੇ ਬੇਟੇ ਨੂੰ ਵੀ ਇੱਥੇ ਮੱਥਾ ਟਿਕਾ ਕੇ ਲੈ ਕੇ ਗਏ ਸੀਗੇ ਜੀ ਆਪਾਂ। ਤੇ ਲਓ ਜੀ, ਇਹ ਹੈ ਜੀ ਜਿੱਥੇ ਜਿੱਥੇ ਉਹਨਾਂ ਬਾਬਾ ਜੀ ਦੀਆਂ ਸਮਾਧੀਆਂ, ਤੇ ਇਹ ਹੈ ਜੀ ਕੁਟੀਆ ਦੇ ਅੰਦਰ ਦਾ। ਇੱਥੇ ਵੀ ਬਾਬਾ ਜੀ ਸਮਾਏ ਹੋਏ ਨੇ ਜੀ, ਇੱਥੇ ਵੀ ਕੁਟੀਆ ਦੇ ਵਿੱਚ ਵੀ ਬਣਿਆ ਹੋਇਆ ਜੀ। ਤੇ ਹੁਣ ਜਿਹੜੇ ਨਵੇਂ ਬਾਬਾ ਜੀ ਬੈਠੇ ਨੇ, ਉਹਨਾਂ ਦੇ ਵੀ ਕਿਤੇ ਤੁਹਾਨੂੰ ਟਾਈਮ ਮਿਲਿਆ ਤਾਂ ਦਰਸ਼ਨ ਜ਼ਰੂਰ ਕਰਵਾਉਂਗੀ। ਫਿਲਹਾਲ ਜੀ ਮੈਂ ਉਹਨਾਂ ਨੂੰ ਨਹੀਂ ਇੰਨਾ ਜਾਣਦੀ ਜੀ ਕਿਹੜੇ ਬਾਬਾ ਜੀ ਬੈਠੇ ਨੇ। ਤੇ ਲਓ ਜੀ, ਇੱਧਰ ਦੇਖੋ ਜੀ। ਤੇ ਹੁਣ ਆਪਾਂ ਪੀਣ ਲੱਗੇ ਜੀ ਚਾਹ ਪਾਣੀ। ਸਾਰੇ ਰਿਸ਼ਤੇਦਾਰ ਵਗੈਰਾ ਆਪਣੇ ਆਏ ਹੋਏ ਨੇ ਤੇ ਇੱਧਰ ਸਾਡੇ ਪਿੰਡ ਦੇ ਸਾਰੇ ਲੋਕ ਨੇ, ਸਾਰੇ ਸੇਵਾ ਕਰਦੇ ਨੇ ਜੀ, ਬਹੁਤ ਵਧੀਆ ਲੱਗਿਆ। ਤੇ ਆਪਾਂ ਹੁਣ ਅਰਦਾਸ ਦੇ ਵਿੱਚ ਸ਼ਾਮਲ ਹੋਣ ਲਈ ਚੱਲਦੇ ਹਾਂ ਜੀ, ਤੇ ਕਿਉਂਕਿ ਚਾਹ ਪਾਣੀ ਦਾ ਪ੍ਰਬੰਧ ਵੀ ਇਹਨਾਂ ਨੇ ਕੀਤਾ ਹੋਇਆ ਤੇ ਨਾਲ ਦੀ ਨਾਲ ਆਪਣਾ ਲੰਗਰ ਦਾ ਪ੍ਰਬੰਧ ਵੀ। ਤੇ ਆਪਾਂ ਨੇ ਵੀਡੀਓ ਛੋਟੀ ਜਿਹੀ ਬਣਾਈ ਹੈ ਜੀ ਇਸ ਕਰਕੇ, ਤਾਂ ਕਿ ਸਾਡੇ ਪਿੰਡ ਦੀਆਂ ਯਾਦਾਂ ਤਾਜ਼ੀਆਂ ਰਹਿਣ। ਤੇ ਲਓ ਜੀ, ਹੁਣ ਆਪਾਂ ਮਿਲਦੇ ਹਾਂ ਜੀ ਕਿਸੇ ਅਗਲੀ ਵੀਡੀਓ 'ਚ। ਤਦ ਤੱਕ ਲਈ ਧੰਨਵਾਦ ਜੀ, thank you.